ਰਹਿੰਦਾ ਟੂਰਨਾਮੈਂਟ ਜਾਂ ਫਿਰ ਕੱਲ੍ਹ ਨੂੰ ਕਰ ਲਾਂਗੇ। ਫਿਰ ਜਦੋਂ ਟੀਮਾਂ ਹੀ ਯਾਰ ਬੱਛੋਆਣਾ ਕਿੱਡੀ ਦੂਰ ਆ, ਕਿੱਡੀ ਕਿੱਡੀ ਦੂਰੋਂ ਆਉਣਾ ਬੰਦੇ ਨੇ, ਸਾਰਾ ਦਿਨ ਲੰਘ ਗਿਆ, ਹਜੇ ਤੱਕ ਟੀਮਾਂ ਨਹੀਂ ਆਈਆਂ। ਹੁਣ ਤਖਤੂਪੁਰੇ ਵਾਲੇ ਗਰਾਊਂਡ ਦੇ ਵਿੱਚ ਬੈਠੇ ਆ ਤੇ ਬੱਛੋਆਣੇ ਦੀ ਟੀਮ ਦਾ ਇੰਤਜ਼ਾਰ ਕੀਤਾ ਜਾ ਰਿਹਾ। ਹਜੇ ਪੰਜ ਸੱਤ ਦਸ ਮਿੰਟ ਉਹ ਵੀ ਲਾਉਣਗੇ, ਕੋਈ ਗੱਲ ਨਹੀਂ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਕਬੱਡੀ ਦੇ ਖਿਡਾਰੀਆਂ ਨੂੰ, ਇੱਕ ਆ ਬਾਈ ਕੈਮਰੇ ਲੈ ਕੇ ਆ ਜਾਂਦੇ ਆ, ਬਾਅਦ ਚ ਵਾਇਰਲ ਹੋ ਜਾਂਦੀ ਹੈ, ਮੁੜ ਕੇ ਯਾਰ ਆਪਦੇ ਆਪ ਨੂੰ ਸੰਗ ਜੀ ਲੱਗੀ ਜਾਂਦੀ ਆ ਵੀ ਆਪਾਂ ਇੰਨਾ ਬੋਲ ਗਏ। ਮੇਰੀ ਬੇਨਤੀ ਹੈ ਯਾਰ, ਸਾਂਭ ਲਓ ਮੇਰੇ ਭਰਾ ਬਣ ਕੇ ਕਬੱਡੀ ਨੂੰ। ਹੁਣ ਆ ਲੋਕਾਂ ਦਾ ਕੀ ਕਸੂਰ ਹੈ ਜਾਂ ਉਹਨਾਂ ਲੋਕਾਂ ਦਾ ਕੀ ਕਸੂਰ ਹੈ ਜਿਨ੍ਹਾਂ ਨੇ ਯਾਰ ਇਕਤਾਲੀ ਇਕਤਾਲੀ ਹਜ਼ਾਰ ਦੀਆਂ ਪਰਚੀਆਂ ਕਟਾਈਆਂ? ਕੋਈ ਕਿੰਨੇ ਦੀ ਪਰਚੀ ਕਟਾਈ ਬੈਠਾ ਹੈ, ਕੋਈ ਕਿੰਨੇ ਦੀ ਪਰਚੀ ਕਟਾਈ ਬੈਠਾ ਹੈ। ਕਲੱਬ ਵਾਲਿਓ, ਸੱਚੀ ਦੱਸਿਓ, ਕਿੰਨਾ ਟਾਈਮ ਹੋ ਗਿਆ ਕੰਮ ਛੱਡੇ ਨੂੰ? ਮਹੀਨਾ ਹੋ ਗਿਆ ਕਿ ਦੋ ਮਹੀਨੇ ਹੋ ਗਏ? ਇਹਨਾਂ ਦਾ ਕੀ ਕਸੂਰ ਹੈ? ਇਹਨਾਂ ਨੇ ਹਜੇ ਤੱਕ ਕੋਈ ਮੈਨੂੰ ਲੱਗਦਾ ਵੀ ਵਿਆਹ ਸ਼ਾਦੀ ਵੀ ਚੱਜ ਨਾਲ ਨਹੀਂ ਦੇਖੀ ਹੋਣੀ ਯਾਰ, ਪਿੰਡ ਟੂਰਨਾਮੈਂਟ ਰੱਖਿਆ ਵਾ। ਤੇ ਕੌਡੀ ਵਾਲਿਆਂ ਨੇ ਸਾਡੇ ਖੇਡਣੀ ਇਕੱਲੀ ਕੌਡੀ ਹੁੰਦੀ ਹੈ। ਮੀਤ ਹੇਰ ਜੀ ਦਾ ਬਿਆਨ ਆ ਵੀ ਸੱਤ ਵਜੇ ਤੱਕ ਜਿਹੜਾ ਟੂਰਨਾਮੈਂਟ ਚੱਲਣਾ ਚਾਹੀਦਾ। ਅੱਜ ਉਹਨਾਂ ਦੇ ਇਲਾਕੇ ਦੇ ਵਿੱਚ ਇਹ ਕਬੱਡੀ ਹੋ ਰਹੀ ਹੈ ਤੇ ਮੈਨੂੰ ਲੱਗਦਾ ਕੌਡੀ ਵਾਲੇ ਰਾਤ ਨੂੰ ਗਿਆਰਾਂ ਬਾਰਾਂ ਵਜਾਉਣਗੇ ਜੀ। ਆ ਪਹਿਲੀ ਗੱਲ ਤੇ ਪਹਿਲਾਂ ਹੀ ਇਕੱਠ ਤੇ ਪਹਿਲਾਂ ਹੀ ਘਟ ਗਿਆ ਤੇ ਫੇਰ ਥੋੜੇ ਟਾਈਮ ਨੂੰ ਹੋਰ ਘਟ ਜਾਣਾ ਹੈ। ਸੋ ਮੇਰੀ ਬੇਨਤੀ ਆ, ਬੱਛੋਆਣੇ ਦੀ ਟੀਮ, ਬੱਛੋਆਣਾ। ਮੈਂ ਤਾਂ ਬਾਈ ਮੇਰੇ ਹਿਸਾਬ ਨਾਲ ਚੱਲੇ ਤਾਂ ਹੁਣ ਨੂੰ ਮੈਂ ਪੂਰੇ ਖਿੱਚਿਆ ਵਾ ਹੁੰਦਾ ਕੰਮ। ਮੈਂ ਤਾਂ ਇਹ ਸਿਰਫ ਕਲੱਬ ਵਾਲਿਆਂ ਦੇ ਮੂੰਹ ਵੱਲ ਵੇਖੀ ਜਾਂਦਾ ਵੀ ਕੋਈ ਗੱਲ ਨਹੀਂ, ਇਹਨਾਂ ਨੂੰ ਕਰ ਲੈਣ ਦਿਓ।
ਬੱਛੋਆਣਾ ਬਾਈ, ਬੱਛੋਆਣਾ। ਗੁਰਵਿੰਦਰ ਬਾਈ, ਫਿਰ ਕੱਟ ਦੋ ਟੀਮ। ਟੀਮ ਸਕਰੈਚ ਹੈ ਜੀ, ਕਲੱਬ ਦਾ ਫੈਸਲਾ ਹੈ। ਬੱਛੋਆਣਾ।
ਆ ਲਓ, ਅੱਜ ਤੁਸੀਂ ਬਾਅਦ ਚ ਪਛਤਾਉਣਾ ਯਾਰ, ਜਦੋਂ ਧੁੰਦ ਆ ਗਈ, ਯਾਰ ਇੰਨੇ ਵਧੀਆ ਪਲੇਅਰ ਬਣਾਏ ਸੀ ਅਸੀਂ, ਉਹਨਾਂ ਦੇ ਮੈਚ ਕਿਉਂ ਨਹੀਂ ਕਰਾਏ?
ਬੱਛੋਆਣਾ, ਬੱਛੋਆਣੇ ਦੀ ਟੀਮ ਆਵੇ ਜਲਦੀ ਵੀਰੇ।
ਬੱਛੋਆਣਾ।
ਅਮਰੀਕ, ਰੁਪਿੰਦਰ।
ਵੀਰੇ, ਬੱਛੋਆਣਾ ਜੀ, ਆ ਬੱਛੋਆਣੇ ਦੀ ਟੀਮ ਹੈ।
ਅਗਲਾ ਮੈਚ ਬੋਲੋ ਜੀ।
ਬਾਦੀਆਂ ਤੇ ਜਨੇਤਪੁਰਾ, ਬਾਦੀਆਂ ਤੇ ਜਨੇਤਪੁਰੇ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਜੀ। ਬਾਦੀਆਂ ਤੇ ਜਨੇਤਪੁਰਾ, ਬਾਦੀਆਂ ਤੇ ਜਨੇਤਪੁਰੇ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆਉਣ। ਵਾਹ ਉਹ ਕਬੱਡੀ ਵਾਲਿਓ, ਭਾਵਨਾ ਖਤਮ ਹੋ ਗਈ ਕਬੱਡੀ ਦੇ ਵਿੱਚੋਂ। ਕਬੱਡੀ ਦੇ ਪਲੇਅਰਾਂ ਚੋਂ ਭਾਵਨਾ ਬਿਲਕੁਲ ਜ਼ੀਰੋ ਹੈ।
ਜੇ ਭਾਵਨਾ ਹੋਵੇ ਤੇ ਪਹਿਲਾਂ ਬੰਦੇ ਪਲੇਅਰ ਹੁੰਦੇ ਸੀਗੇ, ਟਾਈਮ ਨਾਲ ਜਾਂਦੇ ਸੀ, ਨੌ ਸਾਢੇ ਨੌ ਨੂੰ ਤਾਂ ਜਾ ਕੇ ਕਮੇਟੀ ਨੂੰ ਕਹਿ ਦਿੰਦੇ ਸੀ ਵੀ ਸਾਡਾ ਫਲਾਣੇ ਨਾਲ ਪਵਾ ਦਿਓ, ਸਾਡੀ ਉਹਨਾਂ ਨਾਲ ਖੜਕਦੀ ਹੈ। ਤੇ ਹੁਣ ਜਦੋਂ ਮੈਚ ਵੀ ਪੈ ਗਿਆ, ਸਾਡਾ ਚਾਰ ਲੇਟ ਕਰ ਦਿਓ ਜੀ, ਸਾਡਾ ਪੰਜਵਾਂ ਕਰ ਦਿਓ। ਪਹਿਲੀ ਗੱਲ ਤੇ ਪਹਿਲੇ ਮੈਚ ਵਾਲੀਆਂ ਟੀਮਾਂ ਨੂੰ ਗਰਾਊਂਡ ਦੇ ਵਿੱਚ ਵਾੜਨਾ ਹੀ ਬਹੁਤ, ਜਿਵੇਂ ਕਹਿੰਦੇ ਹੁੰਦਾ ਵੀ ਵੱਡਾ ਕੰਮ ਹੋ ਜਾਂਦਾ ਅੱਜ ਦੇ ਟੂਰਨਾਮੈਂਟ ਤੇ। ਜਿਹੜੀ ਟੀਮ ਦਾ ਪਹਿਲਾ ਮੈਚ ਹੋਵੇ ਨਾ, ਤੇ ਉਹ ਟੂਰਨਾਮੈਂਟ ਦੇ ਵਿੱਚ ਟੀਮਾਂ ਜਿਹੜਾ ਵਾੜ ਗਿਆ, ਮੈਂ ਕਹਿੰਦਾ ਵੀ ਉਹ ਸਭ ਤੋਂ ਵੱਡਾ ਯੋਧਾ ਹੀ ਹੈ। ਸੋ ਸਾਂਭੋ, ਕੱਲੇ ਅਸੀਂ ਨਹੀਂ ਕਬੱਡੀ ਨਾਲ ਜੁੜੇ ਹੋਏ, ਆ ਬਾਹਰ ਰੇਹੜੀਆਂ ਵਾਲੇ ਜਿੰਨੇ ਭਰਾ ਆ, ਕਰਤੱਬਾਂ ਵਾਲੇ, ਉਹ ਕਲੀ ਵਾਲਾ ਬੰਦਾ ਫਿਰਦਾ ਹੈ, ਇਹਨੂੰ ਪੰਜ ਸੱਤ ਸੌ ਹਜ਼ਾਰ ਮਿਲਣਾ ਵੱਧ ਤੋਂ ਵੱਧ, ਤੇ ਅਸੀਂ ਮੂੰਹ ਮੰਗਵੇਂ ਲੈ ਕੇ ਜਾਣੇ ਆ ਸਾਰਿਆਂ ਨੇ ਇੱਥੋਂ। ਤੇ ਸਾਰਿਆਂ ਤੋਂ ਪਹਿਲਾਂ ਦਾ ਆਇਆ ਵਾ, ਸਾਰਿਆਂ ਤੋਂ ਬਾਅਦ ਤੋਂ ਵਿੱਚ ਉਹਨੇ ਜਾਣਾ। ਇਹੋ ਜਿਹੇ ਬੰਦਿਆਂ ਦੀ ਜਗ੍ਹਾ ਤੇ ਖੜ ਕੇ ਵੇਖੋ ਕਬੱਡੀ ਵਾਲਿਓ, ਰਿਕੁਐਸਟ ਹੈ ਤੁਹਾਡੇ ਅੱਗੇ। ਆ ਯਾਰ ਦੱਸੋ, ਸਵਾ ਪੰਜ ਹੋਏ ਪਏ ਆ, ਹਜੇ ਤੱਕ ਪਹਿਲੇ ਰਾਊਂਡ ਦੀਆਂ ਟੀਮਾਂ ਨਹੀਂ ਵੜੀਆਂ ਗਰਾਊਂਡ 'ਚ। ਕੀ ਕਰੂ? ਕਸੂਰ ਕਿਹਦਾ? ਨਾ ਤਾਂ ਕਮੇਟੀ ਦਾ ਕਸੂਰ ਹੈ, ਨਾ ਮੇਰੇ ਵੀਰੋ ਸਾਡੇ ਵਰਗੇ ਦਰਸ਼ਕਾਂ ਦਾ ਕਸੂਰ ਹੈ। ਇਹ ਤਾਂ ਆ ਗਏ ਆ ਭਰਾਵੋ, ਪ- ਕਮੇਟੀ ਨੇ ਪ੍ਰਬੰਧ ਕਰਤਾ ਆ। ਬੱਛੋਂ ਦੀ ਟੀਮ ਕੱਟਿਓ ਜੀ। ਤੋਂ ਬਾਅਦ ਭਾਈ ਜੇ ਖੜਾਉਣੀ ਹੈ ਫਿਰ ਮੈਂ ਨਹੀਂ ਰਹਿਣਾ, ਠੀਕ ਹੈ? ਤੇ ਜੇ ਹੁਣੀ ਨਹੀਂ, ਹੁਣ ਵੇਟ ਕਰ ਲਓ। ਜੇ ਦੁਬਾਰੇ ਖੜਾਉਣੀ ਆ ਵੀ ਇਹ ਵੀ ਕਰਕੇ ਫਿਰ ਮੈਂ ਹੁਣੀ ਚਲਾ ਜਾਂਦਾ ਮਾਈਕ ਛੱਡ ਕੇ। ਇਹ ਹੁਣ ਤੁਸੀਂ ਆਪਦਾ ਫੈਸਲਾ ਕਰ ਲਓ ਮੇਰਾ ਵੀਰ ਬਣ ਕੇ। ਯਾਰ ਆ ਲੋਕ ਬੇਵਕੂਫ ਥੋੜੇ ਨੇ ਯਾਰ, ਆ ਲੋਕ ਸਾਡੇ ਮੂੰਹ ਵੱਲ ਝਾਕੀ ਜਾਂਦੇ ਆ।
ਬਿਲਕੁਲ ਸਹੀ ਹੈ ਜੀ, ਕਿਉਂਕਿ
ਤੁਮਰਾ ਸਾਹਿਬ ਜੇਤੂ ਹੈ, ਬਛੋੜਾ ਕੱਟਦੀ ਹੁਣ ਆਵੇ ਨਾ। ਬਾਦੀਆਂ ਤੇ ਜਨੇਤ ਭਰਾ ਜੋ ਜੀ, ਬਾਦੀਆਂ ਤੇ ਜਨੇਤ ਭਰਾ। ਕਈ ਭਰਾ ਕਹਿੰਦੇ ਆ ਜਲਾਲ ਵਾਲਾ ਬਾਹਲਾ ਬੋਲਦਾ ਹੈ। ਮੈਂ ਬੋਲਦਾ ਨਹੀਂ, ਮੈਂ ਇਹਨਾਂ ਲੋਕਾਂ ਦੇ ਕੋਲ ਖੜ ਕੇ ਜਦੋਂ ਵੇਖਦਾ, ਇਹਨਾਂ ਲੋਕਾਂ ਦੇ ਵਿੱਚ ਖੜ ਕੇ ਵੇਖਦਾ, ਉਦੋਂ ਦੁੱਖ ਲੱਗਦਾ ਯਾਰ ਵੀ ਇਹਨਾਂ ਲੋਕਾਂ ਦਾ ਕੀ ਕਸੂਰ ਹੈ। ਲੋਕਾਂ ਨਾਲ ਖੜੇ ਆ, ਲੋਕਾਂ ਨਾਲ ਖੜੇ ਰਵਾਂਗੇ। ਜਿੱਥੇ ਲੋਕ ਗਲਤ ਹੁੰਦੇ ਆ, ਉੱਥੇ ਲੋਕਾਂ ਨੂੰ ਗਲਤ ਕਹੀਦਾ। ਜਿੱਥੇ ਕਮੇਟੀ ਗਲਤ ਹੁੰਦੀ ਆ, ਉੱਥੇ ਕਮੇਟੀ ਨੂੰ। ਜਿੱਥੇ ਪਲੇਅਰ ਗਲਤ ਆ, ਉੱਥੇ ਪਲੇਅਰ ਨੂੰ। ਜਿੱਥੇ ਆਪ ਵੀ ਗਲਤ ਹੋਈਦਾ, ਲੱਖ ਬੰਦੇ ਚਾਹੇ ਮਾਫੀ ਮੰਗਣੀ ਪਵੇ, ਮੰਗਾਂਗੇ। ਪਰ ਯਾਰ ਭਾਵਨਾ ਖਤਮ ਹੋ ਚੁੱਕੀ ਹੈ ਕਬੱਡੀ 'ਚੋਂ, ਦੁੱਖ ਲੱਗਦਾ ਹੈ। ਪਤਾ ਨਹੀਂ ਐਡਾ ਕੁ ਹੁੰਦਾ ਮੈਂ ਇੱਥੇ ਇਸ ਗਰਾਊਂਡ ਦੇ ਵਿੱਚ ਆਉਂਦਾ ਰਿਹਾ, ਅੱਜ ਤੱਕ ਇਸ ਤਰ੍ਹਾਂ ਦਾ ਮਾਹੌਲ ਨਹੀਂ ਸੀ ਬਣਿਆ ਫਰਵਾਹੀ ਦੇ ਟੂਰਨਾਮੈਂਟ ਦਾ। ਉਦੋਂ ਮੇਰੇ ਮੁੱਛ ਵੀ ਨਹੀਂ ਸੀ ਫੁੱਟੀ, ਦਾੜੀ ਵੀ ਨਹੀਂ ਸੀ ਆਈ ਜਦੋਂ ਦਾ ਮੈਂ ਇਸ ਗਰਾਊਂਡ ਦੇ ਵਿੱਚ ਆਉਣਾ ਹੈ। ਪਰ ਅੱਜ ਤੱਕ ਦੁਨੀਆ ਦੇ ਸਟਾਰ ਪਲੇਅਰ ਇਸ ਗਰਾਊਂਡ ਦੇ ਵਿੱਚ ਖੇਡ ਗਏ, ਪਰ ਅੱਜ ਤੱਕ ਇਸ ਤਰ੍ਹਾਂ ਨਹੀਂ ਹੋਇਆ ਵੀ ਪਹਿਲੇ ਰਾਊਂਡ ਦੇ ਵਿੱਚ ਆ ਬਾਜਾਂ ਮਰਵਾਉਣੀਆਂ ਪਈਆਂ, ਸਵਾ ਪੰਜ ਹੋ ਗਏ ਜੀ। ਕੀ ਕਿਹਨੂੰ ਦਿਖਾਉਣੀ ਆ ਕਬੱਡੀ ਜਦੋਂ ਲੋਕ ਹੀ ਚਲੇ ਗਏ? ਆ ਕੱਲਾ ਜਾਲ ਰਹਿ ਜੂਗਾ, ਘੰਟੇ ਕੁ ਤੱਕ ਮੁੜ ਕੇ ਦਿਖਾਈ ਜਾਇਓ। ਦੱਸੋ ਕਿਹਨੂੰ ਵਿਖਾਉਣੀ ਹੈ ਕਬੱਡੀ? ਮੋਟਰਸਾਈਕਲ ਰੱਖੇ ਨੇ ਅਗਲੇ ਨੇ, ਕਿੱਡਾ ਪ੍ਰਾਈਜ਼ ਰੱਖਿਆ ਉਹਨਾਂ ਦਾ, ਮੁੱਲ ਤਾਂ ਮੋੜ ਦਿਓ। ਕਿੱਡਾ ਪ੍ਰਾਈਜ਼ ਆ ਮੋਟਰਸਾਈਕਲ, ਲੱਖ ਰੁਪਏ ਨੂੰ ਢੁਕਦਾ ਅੱਜ ਕੱਲ, ਤੇ ਬੈਸਟ ਪਲੇਅਰ ਨੂੰ ਦੇ ਦੇਣਾ, ਪਰ ਕਿਰਾਇਆ ਅਲੱਗ ਦੇਣਾ ਹੈ। ਪਰ ਫਿਰ ਵੀ ਨਹੀਂ ਅਸੀਂ ਆਉਂਦੇ ਯਾਰ। ਉਹ ਦੱਸੋ ਕੀ ਫਾਇਦਾ ਹੈ ਇਸ ਇਸ ਤਰ੍ਹਾਂ ਦਾ? ਬਾਦੀਆਂ ਤੇ ਜਨੇਤ ਭਰਾ ਜੋ ਜੀ, ਬਾਦੀਆਂ ਤੇ ਜਨੇਤ ਭਰਾ, ਬਾਦੀਆਂ ਆ ਗਈ, ਜਨੇਤ ਭਰਾ।
ਬਾਦੀਆਂ ਤੇ ਜਨੇਤ।